ਵੀ ਸਰ।
ਹਾਂਜੀ ਸਰ।
ਸਰ, ਅੱਜ ਕਿਸ ਵਿਸ਼ੇ ਤੇ ਰੱਖਿਆ ਜੀ ਪ੍ਰੈਸ ਕਾਨਫਰੰਸ?
ਇੱਦਾਂ ਜੀ, ਇਹ ਅੱਜ ਅਸੀਂ ਜਿਹੜਾ ਕੱਲ੍ਹ ਬੀਤੇ ਦਿਨ ਹੈਗਾ ਸੀ, ਇਹ ਕੱਲ੍ਹ ਬੀਤੇ ਦਿਨ 'ਤੇ ਜਿਹੜੇ ਹੈਗੇ ਇੱਕ ਨਸ਼ਿਆਂ ਦੇ ਖਿਲਾਫ ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਉਸੇ ਤਹਿਤ ਅਸੀਂ ਕੱਲ੍ਹ ਜਿਹਨੂੰ ਕੀ ਕਹਿੰਦੇ ਕਿ ਚਾਰ ਪਰਚੇ ਦਿੱਤੇ ਨੇ ਅਲੱਗ-ਅਲੱਗ, ਜਾਣੀ ਕਿ ਸਾਡੇ ਮੁਲਾਜ਼ਮਾਂ ਨੇ, ਐਸ ਐਚ ਓਜ਼ ਨੇ। ਉਹ ਚਾਰ ਪ ਪਰਚਿਆਂ ਦੇ ਵਿੱਚ ਜਿਹਨੂੰ ਕਹਿੰਦੇ ਛੇ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਪੰਦਰਾਂ ਸੌ ਨੱਬੇ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਫੜੀਆਂ ਅਤੇ ਸੱਠ ਗ੍ਰਾਮ ਅਤੇ ਤਕਰੀਬਨ ਪੰਜਾਹ ਮਿਲੀਗ੍ਰਾਮ ਜਿਹੜੀ ਹੈ ਹੈਰੋਇਨ ਦਾ ਉਹ ਬਰਾਮਦਗੀ ਕੀਤੀ ਹੈਗੀ ਆ। ਇਹਦੇ 'ਚ ਜਿੱਦਾਂ ਇੱਕ ਆਪਾਂ ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਿੰਡ ਚਹਿਲ ਦਾ ਹੀ ਇੱਕ ਬੰਦਾ ਹੈਗਾ ਸੁਖਪਾਲ, ਉਹਦੇ ਕੋਲ ਚੌਦਾਂ ਸੌ ਸੱਤਰ ਗੋਲੀ ਅਸੀਂ ਬਰਾਮਦ ਕੀਤੀ ਹੈਗੀ ਆ। ਇੱਦਾਂ ਹੀ ਸਾਡੇ ਜਿਹੜੇ ਸੀ ਆਈ ਏ ਫਰੀਦਕੋਟ ਹੈਗੇ ਆ, ਉਹਨਾਂ ਨੇ ਦਸ ਗ੍ਰਾਮ ਹੀਰੋਇਨ ਦੀ ਦੋ ਬੰਦਿਆਂ ਤੋਂ ਬਰਾਮਦਗੀ ਕੀਤੀ ਹੈਗੀ ਆ। ਉਹਦੇ 'ਚ ਜੋ ਇੱਕ ਬੰਦਾ ਜਿਹੜਾ ਸਿਕੰਦਰ ਸਿੰਘ ਹੈਗਾ, ਉਹ 'ਤੇ ਪਹਿਲਾਂ ਹੀ ਕਾਫੀ ਪਰਚੇ ਆ, ਤਕਰੀਬਨ ਜੇ ਆਪਾਂ ਕਹਿ ਲਈਏ ਪੰਜ ਛੇ ਪਰਚੇ ਐਨ ਡੀ ਪੀ ਐਸ ਦੇ ਹੈਗੇ ਨੇ। ਦੋ ਬੰਦਿਆਂ ਸੀ, ਇੱਕ ਬੰਦੇ 'ਤੇ ਪਹਿਲਾਂ ਹੀ ਉਹਦਾ ਪਾਸਟ ਹੈਗਾ ਜਿਹੜਾ ਪਰਚਿਆਂ ਨਾਲ ਰਿਲੇਟਡ ਐਨ ਡੀ ਪੀ ਐਸ ਦਾ ਹੀ ਉਹ ਜਾਣੀ ਕਿ ਕੰਮ ਕਰਦਾ ਜ਼ਿਆਦਾ। ਅਤੇ ਇਹ ਸਾਡੇ ਜਿਹੜੇ ਸੀ ਆਈ ਇੰਚਾਰਜ ਗੁਰਲਾਲ ਸਿੰਘ ਹੋਰੀ ਹੈਗੇ, ਉਹਨਾਂ ਨੇ ਵੀ ਜਾਣੀ ਕਿ ਦੋ ਬੰਦੇ ਫੜੇ ਹੈਗੇ ਆ ਮੋਟਰਸਾਈਕਲ 'ਤੇ ਸੀ ਜਿਹੜੇ, ਅਤੇ ਉਹਨਾਂ 'ਤੇ ਵੀ ਜਾਣੀ ਕਿ ਤਕਰੀਬਨ ਪੰਜਾਹ ਗ੍ਰਾਮ ਅਤੇ ਪੰਜਾਹ ਕੀ ਮਿਲੀਗ੍ਰਾਮ, ਵੈਸੇ ਤਾਂ ਫੋਰਟੀ ਨਾਈਨ ਮਿਲੀਗ੍ਰਾਮ ਹੈਗੀ ਉਹ ਹੈਰੋਇਨ ਬਰਾਮਦ ਹੋਈ ਹੈ ਟੋਟਲ ਦੇ ਵਿੱਚੋਂ। ਦੋ ਬੰਦੇ ਸੀ, ਉਹਨਾਂ ਦੀ ਪਿਛੋਕੜ ਹੈਗੀ ਨਸ਼ਿਆਂ ਨਾਲ, ਉਹ ਜਾਣੀ ਕਿ ਉਹਨਾਂ 'ਤੇ ਪਹਿਲਾਂ ਵੀ ਪਰਚੇ ਹੈਗੇ ਆ। ਇੱਕ ਦੇ ਤੇ ਸਦਰ ਕੋਟਕਪੂਰੇ ਦਰਜ ਹੈ, ਇੱਕ ਦੇ ਸਿਟੀ ਫਰੀਦਕੋਟ ਵਿਖੇ ਪਰਚਾ ਦਰਜ ਹੈਗਾ। ਸੋ ਕੁੱਲ ਅਸੀਂ ਜਿਹਨੂੰ ਵੀ ਕਹਿੰਦੇ ਆ ਚਾਰ ਮੁਕੱਦਮੇ ਦਰਜ ਕਰਕੇ ਛੇ ਦੋਸ਼ੀ, ਜਿਹ 'ਚ ਤਕਰੀਬਨ ਪੰਦਰਾਂ ਸੌ ਨੱਬੇ ਗੋਲੀਆਂ ਤੇ ਸੱਠ ਗ੍ਰਾਮ ਤੇ ਉਣੰਜਾ ਮਿਲੀਗ੍ਰਾਮ ਜਿਹੜੀ ਹੈਗੀ ਆ ਅਸੀਂ ਹੈਰੋਇਨ ਬਰਾਮਦ ਕੀਤੀ ਹੈ। ਇਸੇ ਤਰ੍ਹਾਂ ਜਿਹੜੇ ਪਿਛਲੇ ਛੇ ਮਹੀਨੇ ਦੌਰਾਨ ਜਿਹਨੂੰ ਕਹਿੰਦੇ ਜੇ ਸਾਡੇ ਆਪਣੀ ਕਾਰਗੁਜ਼ਾਰੀ ਦੱਸੀ ਤਾਂ ਤਕਰੀਬਨ ਇੱਕ ਸੌ ਬੱਤੀ ਮੁਕੱਦਮੇ ਅਸੀਂ ਜਿਹੜੇ ਹੈਗੇ ਐਨ ਡੀ ਪੀ ਐਸ ਦੇ ਦਰਜ ਕੀਤੇ, ਜਿਸ 'ਚ ਇੱਕ ਸੌ ਅਠੱਤਰ ਜਿਹੜੇ ਟੋਟਲ ਨਸ਼ਾ ਤਸਕਰ ਸੀ ਉਹ ਇਨਵੋਲਵ ਸੀ, ਜਿਨ੍ਹਾਂ 'ਤੇ ਅਸੀਂ ਕਾਰਵਾਈ ਕੀਤੀ।
ਸਰ, ਪਤਾ ਲੱਗ ਸਕਦਾ ਗੋਲੀਆਂ ਕਿੱਥੋਂ ਲਿਆਂਦੀਆਂ?